ਦੋਸਤੋ, ਗੁਰਬਾਣੀ ਦੀ ਇੱਕ ਤੁਕ ਹੈ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕਸੁੱਦਾ ਕਾਲੀਆਂ ਬਾਹਰ ਚਿੱਟ ਵਹੀਆਂ। ਗੁਰੂ ਮਹਾਰਾਜ ਕਹਿੰਦੇ ਵੀ ਗੱਲਾਂ ਨਾਲ ਤੇ ਅਸੀਂ ਬੜੇ ਚੰਗੇ ਹਾਂ ਤੇ ਕੰਮਾਂ ਨਾਲ ਅਸੀਂ ਬੁਰੇ ਹਾਂ, ਅੰਦਰੋਂ ਅਸੀਂ ਕਾਲੇ ਹਾਂ ਤੇ ਬਾਹਰ ਅਸੀਂ ਚਿੱਟੇ ਹਾਂ। ਇਹੋ ਹਾਲ ਸਾਡੇ ਅੱਜ ਲੀਡਰਾਂ ਦਾ ਵਾ ਵੀ ਗੱਲਾਂ ਜਿੰਨੀਆਂ ਮਰਜ਼ੀ ਨਾਲ ਕਰਾ ਲਓ, ਗੱਲਾਂ ਦੇ ਨਾਲ ਇਹ ਲੋਕਾਂ ਦਾ ਢਿੱਡ ਭਰ ਦਿੰਦੇ ਆ, ਲੋਕਾਂ ਦਾ, ਜਨਤਾ ਦਾ ਪੂਰਾ ਪੂਰੀ ਤਸੱਲੀ ਕਰਾ ਦਿੰਦੇ ਆ ਵੀ ਅਸੀਂ ਸਾਡੇ ਤੋਂ ਵਧੀਆ ਕੋਈ ਲੀਡਰ ਨਹੀਂ, ਅਸੀਂ ਜੋ ਕਰ ਰਹੇ ਹਾਂ ਪੰਜਾਬ ਦੇ ਭਲੇ ਲਈ ਕਰ ਰਹੇ ਹਾਂ, ਅਸੀਂ ਪੰਜਾਬ ਵਾਸਤੇ ਇੰਜ ਕਰ ਦਾਂਗੇ। ਇਹੋ ਜਿਹੇ ਸਬਜ਼ ਬਾਗ ਵਿਖਾਏ ਜਾ ਰਹੇ ਆ, ਪਹਿਲਾਂ ਵੀ ਵਿਖਾਏ ਜਾਂਦੇ ਰਹੇ ਤੇ ਹੁਣ ਵੀ ਵਿਖਾਏ ਜਾ ਰਹੇ ਆ ਵੀ ਜਿਹੜੇ ਲੋਕਾਂ ਨੂੰ ਪੂਰੀ ਸੰਤੁਸ਼ਟੀ ਕਰਵਾਈ ਜਾ ਰਹੀ ਆ ਵੀ ਅਸੀਂ ਸਭ ਕੁਝ ਚੰਗਾ ਕਰ ਰਹੇ ਹਾਂ, ਕੋਈ ਬੁਰੀ ਚੀਜ਼ ਨਹੀਂ ਕਰ ਰਹੇ। ਪਰ ਹੋ ਇਸ ਦੇ ਉਲਟ ਰਿਹਾ, ਜੋ ਕਹਿ ਰਹੇ ਆ ਉਹ ਕਰ ਨਹੀਂ ਰਹੇ, ਅੰਦਰੋਂ ਕੁਛ ਨੇ ਬਾਹਰੋਂ ਕੁਛ ਨੇ। ਸੋ ਹੁਣ ਜਿਹੜਾ ਮੁੱਦਾ ਆ ਉਹ land pooling ਜਿਹੜੀ ਸਕੀਮ ਇਹਨਾਂ ਨੇ ਕੱਢੀ ਆ, ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਵੀ ਦੇਖੋ, ਕਹਿ ਕੁਛ ਰਹੇ ਆ, ਬਣਾਉਣਾ ਤੇ ਆਪਾਂ ਰੰਗਲਾ ਪੰਜਾਬ ਸੀ, ਪਰ ਰੰਗਲਾ ਪੰਜਾਬ ਬਣਦਾ ਕਿ ਜਦੋਂ ਸਾਡੇ ਕੋਲ ਜ਼ਮੀਨਾਂ ਹੋਣ, ਹਰੇ ਭਰੇ ਖੇਤ ਹੋਣ, ਫਸਲਾਂ ਲਹਿਰਾਉਂਦੀਆਂ ਹੋਣ, ਲੋਕੀ ਖੁਸ਼ ਹੋਣ, ਲੋਕਾਂ ਕੋਲ ਰੋਜ਼ਗਾਰ ਹੋਵੇ, ਨਸ਼ੇ ਬੰਦ ਹੋਣ, ਖਿਡਾਰੀ ਖੇਡ ਰਹੇ ਹੋਣ, ਖੇਡਣ ਦੇ ਮੈਦਾਨ ਹੋਣ ਖਿਡਾਰੀਆਂ ਕੋਲ, ਬੱਚਿਆਂ ਕੋਲ ਪੜ੍ਹਾਈ ਦੇ ਪੂਰੇ ਸਾਧਨ ਹੋਣ, ਹਸਪਤਾਲਾਂ ਦੇ ਵਿੱਚ ਪ੍ਰਬੰਧ ਠੀਕ ਹੋਵੇ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ, ਸੜਕਾਂ, ਇਨਫਰਾਸਟਰਕਚਰ ਸਾਰਾ ਕੁਛ ਜੋ ਹੈ ਉਹ ਵਧੀਆ ਹੋਵੇ, ਆਪੇ ਰੰਗਲਾ ਪੰਜਾਬ ਬਣ ਜਾਂਦਾ। ਪਰ ਹੋ ਇਸ ਦੇ ਉਲਟ ਰਿਹਾ ਵਾ, ਨਾ ਅਜੇ ਰਿਸ਼ਵਤ ਨੂੰ ਠੱਲ੍ਹ ਪੈ ਰਹੀ ਆ, ਨਾ ਨਸ਼ਿਆਂ ਨੂੰ ਠੱਲ੍ਹ ਪੈ ਰਹੀ ਆ, ਨਾ ਇਨਫਰਾਸਟਰਕਚਰ ਆ ਕੋਈ, ਨਾ ਕੋਈ ਇਹੋ ਜਿਹੀ ਸਕੀਮ ਆ ਜਿਹਦੇ ਨਾਲ ਲੋਕਾਂ ਨੂੰ ਲੱਗੇ ਵੀ ਸਾਡਾ ਭਲਾ ਹੋ ਜਾਏਗਾ। ਕੋਈ ਇਹਨਾਂ ਦੇ ਕੋਲ ਇਹੋ ਜਿਹੀ ਸਕੀਮ ਨਹੀਂ ਆ। ਕੰਕਰੀਟ ਤੇ ਰਹਿ ਸਾਰਾ ਡੇਢ ਸਾਲ ਗਿਆ, ਸਾਢੇ ਤਿੰਨ ਸਾਲ ਬੀਤ ਗਏ। ਮੇਰਾ ਕਿਸੇ ਸਰਕਾਰ ਦੇ ਆ ਵਿਰੋਧ ਕਰਨਾ ਕੋਈ ਮਕਸਦ ਨਹੀਂ, ਮੇਰਾ ਮਕਸਦ ਸਿਰਫ ਇੰਨਾ ਹੈ ਕਿ ਜਿਹੜੀਆਂ ਸਰਕਾਰਾਂ ਜੋ ਅਸੀਂ ਸ਼ੁਰੂ ਤੋਂ ਵੇਖਦੇ ਆ ਰਹੇ ਹਾਂ ਵੀ ਇਸ ਵਾਰੀ ਸ਼ਾਇਦ ਚੇਂਜ ਆ ਜਾਏ, ਅਗਲੀ ਵਾਰੀ ਚੇਂਜ ਆ ਜਾਏ, ਪਰ ਬਿਲਕੁਲ ਇਸ ਦੇ ਉਲਟ ਹੋ ਰਿਹਾ। ਪਹਿਲਾਂ ਬੰਦੇ ਜਜ਼ਬਾਤੀ ਹੁੰਦੇ ਨੇ, ਜਜ਼ਬਾਤਾਂ 'ਚ ਲੋਕਾਂ ਨੂੰ ਪਿੱਛੇ ਜੋੜਦੇ ਨੇ, ਜਦੋਂ ਲੋਕੀ ਪਿੱਛੇ ਜੁੜ ਜਾਂਦੇ ਨੇ ਫਿਰ ਉਹ ਲੀਡਰ ਬਣ ਜਾਂਦੇ ਨੇ ਲੀਡਰ। ਸੋ ਲੀਡਰ ਬਣ ਕੇ ਲੋਕ।
ਲੋਕਾਂ ਦੇ ਜਜ਼ਬਾਤਾਂ ਨੂੰ ਮਾਰ ਦਿੰਦੇ ਨੇ, ਲੋਕ ਫਿਰ ਉਸ ਤਰ੍ਹਾਂ ਹੀ ਠੱਗਿਆ ਮਹਿਸੂਸ ਕਰਦੇ। ਇਹ ਹੁਣ ਤੋਂ ਨਹੀਂ ਹੋ ਰਿਹਾ, ਪਹਿਲਾਂ ਤੋਂ ਹੀ ਹੋ ਰਿਹਾ। ਸੋ ਕਹਿਣ ਦਾ ਮਤਲਬ ਇਹ ਕਿ ਰੰਗਲਾ ਪੰਜਾਬ ਇਸ ਤਰ੍ਹਾਂ ਨਹੀਂ ਬਣਨਾ। ਭਗਵੰਤ ਮਾਨ ਜੀ, ਤੁਸੀਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਅਕਵਾਇਰ ਕਰਕੇ ਉਹਦੇ ਤੇ ਕੰਕਰੀਟ ਦਾ ਜੰਗਲ ਬਣਾ ਕੇ, ਲੋਕਾਂ ਦਾ ਸਾਹ ਘੁੱਟ ਕੇ, ਇਹ ਕਿਸ ਤਰ੍ਹਾਂ ਪੰਜਾਬ ਜਿਹੜਾ ਰੰਗਲਾ ਬਣੇਗਾ, ਮੈਨੂੰ ਸਮਝ ਨਹੀਂ ਆ ਰਹੀ। ਜਗ੍ਹਾ ਤੇ ਅੱਗੇ ਹੀ ਪੰਜਾਬ ਦੇ ਵਿੱਚ ਘੱਟ ਆ, ਹਵਾ ਤੇ ਅੱਗੇ ਹੀ ਨਹੀਂ ਸਾਫ਼ ਸੁਥਰੀ, ਉੱਤੋਂ ਕੰਕਰੀਟ ਦੇ ਜੰਗਲ ਹਜ਼ਾਰਾਂ ਏਕੜ ਅੰਮ੍ਰਿਤਸਰ, ਲੁਧਿਆਣਾ, ਸਾਰੇ ਸ਼ਹਿਰਾਂ ਦੇ ਵਿੱਚ ਤੁਸੀਂ ਕਲੋਨੀਆਂ ਦੀ ਅੱਗੇ ਭਰਮਾਰ ਆ। ਅੰਮ੍ਰਿਤਸਰ ਦੀ ਕਿਹੜੀ ਨੁੱਕਰ ਤੇ, ਕਿਹੜੀ ਸੜਕ ਤੇ ਮੈਨੂੰ ਇਹ ਦੱਸੋ ਵੀ ਨਵੀਂ ਕਲੋਨੀ ਨਹੀਂ ਕੱਟੀ ਜਾ ਰਹੀ? ਸਭ ਜਗ੍ਹਾ ਤੇ ਨਵੀਆਂ ਕਲੋਨੀਆਂ ਬਣ ਰਹੀਆਂ ਨੇ, ਬਾਈਪਾਸ ਤੇ ਚਾਰੇ ਪਾਸੇ ਅੰਮ੍ਰਿਤਸਰ ਦੇ ਨਵੀਆਂ ਕਲੋਨੀਆਂ ਨੇ। ਹੋਰ ਤੁਸੀਂ ਕਿਹੜਾ ਇਨਫਰਾਸਟ੍ਰਕਚਰ, ਹੋਰ ਕਿਹੜੀਆਂ ਕਲੋਨੀਆਂ ਇਹੋ ਜਿਹੀਆਂ ਬਣਾਉਣੀਆਂ ਚਾਹੁੰਦੇ ਜੀ ਜਿਹਦੇ 'ਚ ਬੰਦੇ ਬੜੇ ਖੁਸ਼ ਹੋਣਗੇ? ਲੋਕਾਂ ਦੇ ਗਲਾ ਘੁੱਟ ਕੇ ਕਲੋਨੀਆਂ ਬਣਾਉਣੀਆਂ, ਫਸਲਾਂ ਨੂੰ ਖਰਾਬ ਕਰਨਾ ਔਰ ਫਿਰ ਕਹਿ ਦੇਣਾ ਕਿ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ, ਇਸ ਤਰ੍ਹਾਂ ਰੰਗਲਾ ਪੰਜਾਬ ਬਣੇਗਾ ਸਰਦਾਰ ਜੀ? ਭਾਜੀ, ਇਹ ਰੰਗਲਾ ਪੰਜਾਬ ਨਹੀਂ, ਇਹ ਕੰਗਲਾ ਪੰਜਾਬ ਨਾ ਬਣਾਓ। ਮਿਹਰਬਾਨੀ ਹੈ ਕਿ ਤੁਸੀਂ ਜਿੰਨਾ ਵੀ ਤੁਹਾਡਾ ਟਰਮ ਰਹਿ ਗਈ ਆ, ਕੋਈ ਚੱਜੇ ਚੱਜ ਦੇ ਕੰਮ ਕਰੋ, ਲੋਕੀ ਫੇਰ ਤੁਹਾਨੂੰ ਵੋਟ ਪਾਉਣ, ਫੇਰ ਤੁਹਾਨੂੰ ਜਿਤਾਉਣ। ਕੋਈ ਇਹੋ ਜਿਹੇ ਹੁਣ ਆ ਭਿਖਾਰੀਆਂ ਵਾਲਾ ਕੰਮ ਤੁਸੀਂ ਕੀਤਾ ਸੀ ਫੜੋ ਫੜਾਈ ਦਾ, ਤੇ ਵਧੀਆ ਐਪਰੀਸ਼ੀਏਬਲ ਸੀ, ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਚਲੋ ਉਹਨੂੰ ਸਿਰੇ ਚੜਾਓ, ਜਿਨ੍ਹਾਂ ਦੇ ਬੱਚੇ ਆ ਉਹਨਾਂ ਨੂੰ ਬੱਚੇ ਮਿਲਣ, ਉਹ ਵਧੀਆ ਕੰਮ ਨੇ। ਪਰ ਆਹ ਜਿਹੜੇ ਟੁੱਚੇ ਜਿਹੇ ਕੰਮ ਨੇ ਨਾ, ਇਹਨਾਂ ਦੇ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਸੋਚ ਆ, ਕੀ ਤੁਹਾਡੀ ਸਮਝ ਆ। ਕਮੇਡੀ ਦੇ ਵਿੱਚ ਕਰਦੇ ਕਰਦੇ ਕਿਹੜੇ ਇਹੋ ਜਿਹੇ ਬੰਦੇ ਤੁਹਾਨੂੰ ਟੱਕਰ ਗਏ ਜਿਨ੍ਹਾਂ ਨੇ ਤੁਹਾਨੂੰ ਇਹ ਕਹਿ ਦਿੱਤਾ ਵੀ ਆਹ ਕਲੋਨੀਆਂ ਬਣਾ ਲਓ ਤੇ ਇਹਦੇ 'ਚ? ਇਹ ਮੈਨੂੰ ਨਿਰਾ ਨਿਰਾ ਸਰਕਾਰ ਨੂੰ ਫਾਇਦਾ ਦਾ ਦਿਸ ਰਿਹਾ, ਜਾਂ ਸਰਕਾਰ ਦੇ ਮੰਤਰੀਆਂ ਨੂੰ ਫਾਇਦਾ, ਜਾਂ ਉਹਨਾਂ ਦੇ ਉੱਤੇ ਜਿਹੜੇ ਤੁਹਾਡੇ ਹੁਕਮਰਾਨ ਨੇ, ਜਿਹੜੇ ਤੁਹਾਨੂੰ ਚਲਾ ਰਹੇ ਨੇ, ਉਹਨਾਂ ਨੂੰ ਫਾਇਦਾ ਹੋ ਸਕਦਾ, ਪਰ ਪੰਜਾਬੀਆਂ ਦਾ ਇਹਦੇ ਵਿੱਚ ਕੀ ਫਾਇਦਾ ਵਾ, ਜੱਟਾਂ ਦਾ ਇਹਦੇ 'ਚ ਕੀ ਫਾਇਦਾ, ਕਿਸਾਨਾਂ ਦਾ ਇਹਦੇ 'ਚ ਕੀ ਫਾਇਦਾ? ਮੈਨੂੰ ਸਮਝ ਨਹੀਂ ਆ ਰਹੀ ਵੀ ਇਹਦੇ ਵਿੱਚ ਫਾਇਦਾ ਕਿਹਦਾ। ਜਿਹੜੇ ਲੋਕ ਵਿਰੋਧ ਕਰ ਰਹੇ ਆ, ਇਹੋ ਤਾਂ ਬਿੱਲ ਲਿਆਂਦੇ ਸੀ ਉਹਨਾਂ ਨੇ ਤਿੰਨ ਕਾਲੇ ਕਾਨੂੰਨ, ਉਹਨਾਂ ਨੂੰ ਵਾਪਸ ਕਰਾਇਆ, ਉਹ ਸਾਰਾ ਜ਼ੋਰ ਲੱਗਾ। ਹੁਣ ਆਹ ਤੁਸੀਂ ਨਵੀਂ ਇੱਕ ਸਕੀਮ ਲੈ ਆਈ ਲੈ ਆਂਦੀ ਹੈ ਥੱਲੇ ਪਾਸੇ ਪੰਜਾਬ 'ਚ, ਹੁਣ ਇਹਨੂੰ ਵਾਪਸ ਕਰਾਉਣ 'ਤੇ ਜ਼ੋਰ ਲੱਗੀ ਜਾਣਾ। ਇਹ ਜ਼ੋਰ ਹੀ ਲਾਈ ਜਾਣਾ ਤੁਸੀਂ ਜੱਟਾਂ ਦਾ, ਕਿਸਾਨਾਂ ਦਾ ਜ਼ੋਰ ਹੀ ਲਵਾਈ ਜਾਣਾ ਵੀ ਤੁਸੀਂ ਆਹ ਜ਼ੋਰ ਵੇਖਦੇ ਚੈੱਕ ਕਰਦੇ ਜੇ ਹਰ ਚੌਥੇ ਚੌਥੇ ਕੁ ਮਹੀਨੇ ਵੀ ਆਹ ਕਿੰਨਾ ਕੁ ਜ਼ੋਰ ਬਾਕੀ ਹੈ। ਸੋ ਮੇਰੀ ਮਿਹਰਬਾਨੀ ਕਰਕੇ ਇਹ ਦਰਖਾਸਤ ਆ ਕਿ ਇਹੋ ਜਿਹੇ ਕੰਮ ਨਾ ਕਰੋ ਜਿਹਦੇ 'ਚ ਤੁਹਾਡਾ ਵੀ ਨੁਕਸਾਨ ਹੋਵੇ ਔਰ ਨਾਲ ਪੰਜਾਬ ਦਾ ਤਾਂ ਪਹਿਲਾਂ ਹੋਣਾ ਹੀ ਹੋਣਾ, ਕਿਉਂਕਿ ਜੇ ਤੁਹਾਨੂੰ ਲੋਕ ਖੁਸ਼ ਨਹੀਂ ਹੋਣਗੇ, ਵੋਟ ਨਹੀਂ ਪਾਉਣਗੇ, ਤੇ ਕੱਲ੍ਹ ਨੂੰ ਤੁਸੀਂ ਇੰਨਾ ਭਾਸ਼ਣ ਕਿਸ ਤਰ੍ਹਾਂ ਦਿਆ ਕਰੋ?
ਹੁਣ ਮਸਾਂ ਤੇ ਤੁਹਾਡੀ ਜਿਹੜੀ ਗੱਡੀ ਆ, ਜਿਹੜੀ ਉਹ ਸਪੀਡ ਫੜੀ ਆ, ਤੁਸੀਂ ਕਿਸੇ ਨੂੰ ਬੋਲਣ ਨਹੀਂ ਦਿੰਦੇ। ਵਾਹਵਾ ਮਜ਼ਾ ਆ ਰਿਹਾ, ਤੁਹਾਡੀਆਂ ਗੱਲਾਂ ਬਾਤਾਂ ਤੋਂ ਲੱਗ ਰਿਹਾ ਮੁੱਖ ਮੰਤਰੀਸ਼ਿਪ ਕਰਕੇ ਤੁਹਾਨੂੰ ਕਾਫੀ ਮਜ਼ਾ ਆ ਰਿਹਾ ਔਰ ਤੁਸੀਂ ਇੰਜੋਏ ਕਰ ਰਹੇ ਜੇ, ਪੂਰਾ ਚੀਫ ਮਿਨਿਸਟਰੀ ਹੰਢਾ ਰਹੇ ਜੇ। ਹੰਢਾਓ, ਅਸੀਂ ਆਸ ਕਰਦੇ ਅੱਗੇ ਵੀ ਹੰਢਾਓ, ਪਰ ਇੰਜ ਨਹੀਂ ਹੰਢਾਈ ਜਾਣੀ ਜਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ। ਇੰਜ ਤੇ ਆ ਧੱਕੇ ਨਾਲ ਤੁਸੀਂ ਜਿੰਨਾ ਮਰਜ਼ੀ ਗੱਡੀ ਸਟਾਰਟ ਕਰੀ ਰੱਖੋ, ਇਹ ਧੱਕਾ ਸਟਾਰਟ ਗੱਡੀ ਜ਼ਿਆਦਾ ਚਿਰ ਨਹੀਂ ਚੱਲਣੀ। ਸੋ ਬੇਨਤੀ ਹੈ ਵੀ ਥੋੜ੍ਹੇ ਟਾਈਮ ਰਹਿ ਗਿਆ, ਚੰਗੇ ਕੰਮ ਕਰੀਏ, ਪੰਜਾਬ ਦੀ ਜਨਤਾ ਨੂੰ ਖੁਸ਼ ਕਰੀਏ। ਸਾਰੇ ਖੁਸ਼ ਹੋਣਗੇ ਤੇ ਤਾਂ ਹੀ ਰੰਗਲਾ ਪੰਜਾਬ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।